ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਜੀ ਕਟੋਰੇ, japleen ਤੇ Ekambir ਦੇ ਨਾਨਕੇ ਪਿੰਡ। ਆ ਵੇਖੋ ਜੀ ਬਾਹਰ ਦਾ ਵਿਊ, ਖੇਤਾਂ ਦਾ ਨਜ਼ਾਰਾ। ਬੂਹੇ ਅੱਗੇ ਮੋਟਰ ਲੱਗੀ ਆ। ਅਸੀਂ ਕੱਲ੍ਹ ਆ ਗਏ ਸੀ ਜੀ ਇੱਥੇ। ਆ ਜੀ ਗੁਰਦੁਆਰਾ ਸਾਹਿਬ ਬਾਬੇ ਸ਼ਹੀਦਾਂ ਦਾ, ਬਾਬਾ ਵੀਰ ਸਿੰਘ ਜੀ ਦਾ। ਇਹ ਸਾਰੇ ਆਪਣੇ ਘਰ ਬੈਠੇ ਨੇ ਢਾਣੀ ਤੇ। ਆਹ ਹੈ ਜੀ ਘਰ ਦਾ ਵਿਊ। ਅਸੀਂ ਇੱਥੇ ਕੱਲ੍ਹ ਆ ਗਏ ਸੀ, ਕੱਲ੍ਹ ਅਸੀਂ ਆਏ ਹਾਂ ਨਾਨਕੇ ਪਿੰਡ japleen ਦੇ। ਵੇਖੋ ਜੀ ਵਿਊ ਕਿੰਨਾ ਵਧੀਆ ਹੈ, ਚਾਰੇ ਪਾਸੇ ਹਰਿਆਲੀ ਹਰਿਆਲੀ। ਖੇਤਾਂ 'ਚ ਬੈਠੇ ਨੇ ਇਹ ਆਪਣੇ। japleen ਹੋਣੀ ਲੱਗੇ ਹੋਏ ਨੇ ਆਪਣੀ ਮਾਮੀ ਦੇ ਨਾਲ, ਚੁੱਲ੍ਹੇ ਤੇ ਬੈਠੇ ਅੱਗ ਸੇਕਣ ਦੇ ਨੇ। ਮਾਮੀ ਉਹਨਾਂ ਦੀ ਰੋਟੀਆਂ ਬਣਾਈ ਜਾਂਦੀ ਮੂਲੀ ਵਾਲੀਆਂ। ਆ ਭਾਊ ਪੱਠੇ ਲੈ ਕੇ ਆਇਆ ਹੈ। ਆਹ ਇੱਧਰ ਡੈਡੀ ਨੇ ਲੱਗੇ ਹੋਏ ਕੰਮ ਕਰਨ। ਆ ਭਾਊ ਲਿਆਇਆ ਪੱਠੇ। ਤੁਹਾਨੂੰ ਵਿਖਾਉਂਦੇ ਆ ਜੀ, ਮੂਲੀ ਵਾਲੀਆਂ ਰੋਟੀਆਂ ਪੱਕਣ ਦਈਆਂ ਨੇ। ਬੱਚੇ ਬੈਠੇ ਨੇ ਨਾਲ ਹੀ ਮੰਜੇ ਤੇ ਬਹਿ ਕੇ ਲਾਗੇ ਖਾਂਦੇ ਪਏ ਨੇ। ਹਾਂ, ਬਸ ਸਮਾਨ ਰੱਖ ਲਿਆ ਇੱਥੇ, ਦਹੀਂ ਵਗੈਰਾ ਇਕੱਠਾ ਕਰਕੇ ਇੱਧਰ ਰੋਟੀਆਂ ਬਣੀ ਜਾਂਦੀਆਂ ਨੇ। ਆਹ ਜਮੂਲੀਆਂ, ਆਹ ਚੁੱਲ੍ਹੇ ਤੇ ਪਕਾਉਂਦੇ ਆ ਜਮੂਲੀਆਂ ਵਾਲੀਆਂ ਰੋਟੀਆਂ। ਠੰਡ ਦੇ ਵਿੱਚ ਵਿੱਚ ਚੁੱਲ੍ਹੇ ਤੇ ਅੱਗ ਬਾਲੀ ਦਾ ਨਜ਼ਾਰਾ ਵੱਖਰਾ ਹੀ ਹੁੰਦਾ ਨਾ।
ਸਹੀ ਗੱਲ।
ਹਨਾ, ਨਾਲੇ ਅੱਗ ਸੇਕੀ ਜਾਂਦੀ, ਨਾਲੇ ਕੰਮ ਹੋ ਜਾਂਦਾ। ਆ ਇੱਧਰ ਬੈਠੇ ਨੇ ਬੱਚੇ ਰੋਟੀਆਂ ਖਾਣ। ਉਹ ਅਮਾਨਤ ਕਿੱਧਰ ਗਈ ਏ? ਅੰਦਰ ਆ? ਪਾ ਲਓ ਹੁਣ ਲੂਣ ਦਹੀਂ ਚ, ਕੀ ਕਰਨ ਦੇ ਜੇ?
ਲੂਣ ਬੜਾ ਸਵਾਦ ਹੈ।
ਵਿੱਚ ਪਾ ਲਓ, ਫਿਰ ਖਾ ਲਿਓ ਰੋਟੀ।
ਚਾਟ ਮਸਾਲਾ ਹੈ ਜਾ ਪਹਿਲਾਂ। ਲੂਣ ਕਰ ਜਾਂਦੀ ਆ।
ਇੱਧਰ ਮੂਲੀਆਂ ਵਾਲੇ pranthe ਪੱਕੀ ਜਾਂਦੇ ਨੇ, ਨਾਲੇ ਅੱਗ ਸੇਕੋ ਤੇ ਨਾਲੇ ਰੋਟੀਆਂ ਬਣਾਓ।
ਬੀਬੀ ਸਾਡੀ ਅੰਦਰ ਬੈਠੀ, ਮੰਮੀ ਸਾਡੀ ਮੰਤ ਨੂੰ ਲੈ ਕੇ। ਆਪਾਂ ਵੇਖਦੇ ਆਂ ਕੀ ਕਰਦੇ ਨੇ। ਮੰਤ ਚਾਤੀ, ਤੈਨੂੰ ਅੰਦਰ ਬੰਦ ਕਰਤਾ ਨਾ ਤੈਨੂੰ, ਬੜੇ ਖਰਾਬ ਨੇ, ਬੜੇ ਖਰਾਬ ਨੇ, ਅੰਦਰ ਬੰਦ ਕਰਤਾ ਤੈਨੂੰ ਉਹਨਾਂ ਨੇ, ਹੈਨਾ? ਹਾਂ, ਇੱਧਰ ਚਾਤੀ। ਹਾਂ, ਤੂੰ ਵੀ ਫੜਨਾ ਹੈ? ਨਹੀਂ ਨਹੀਂ, ਤੂੰ ਨਹੀਂ ਲੈਣਾ। ਰੋਟੀ ਖਾਈ ਜਾਂਦੇ ਈ ਉਹ ਦੀਦੀ ਤੇ ਵੀਰਾ ਰੋਟੀ ਖਾਈ ਜਾਂਦੇ ਈ। ਇਹ ਵੀ ਮੰਗਦੀ ਉਦੋਂ। ਹਾਂ ਹਾਂ, ਜਾਣੇ ਜਾਣੇ, ਆਪਾਂ ਵੀ ਜਾਵਾਂਗੇ ਬਾਹਰ। ਛੱਡ ਕੇ ਤੈਨੂੰ ਇੱਥੇ, ਇੱਥੇ ਛੱਡ ਕੇ ਤੈਨੂੰ। ਬੜੇ ਖਾਬ ਨੇ ਉਹ ਨਾ। ਜਾਂਦੇ ਆ, ਜਾਂਦੇ ਆ, ਜਾਂਦੇ ਆ ਆਪਾਂ, ਰੁਕ ਜਾਓ। ਆ ਘਰ ਦੇ ਵਿੱਚ ਫੋਟੋਆਂ ਲਾਈਆਂ ਹੋਈਆਂ ਨੇ ਇਹਨਾਂ ਨੇ ਆਪਦੀਆਂ ਫੈਮਿਲੀ ਮੈਂਬਰਾਂ ਦੀਆਂ। ਚਾਤੀ, ਤੈਨੂੰ ਬਾਹਰ ਨਹੀਂ ਲੈ ਕੇ ਜਾਣਾ ਸੀ, ਨਹੀਂ ਲੈ ਕੇ ਜਾਣਾ ਸੀ ਬਾਹਰ। ਆ ਸਾਡੇ ਮਾਨਤ ਦੀ ਪਿੰਗੂ, ਪਿੰਗੂ। ਹਾਂ, ਬਾਹਰ ਜਾਣਾ ਏ ਤੇ ਚੱਲਦੇ ਆ ਫਿਰ, ਆ ਜਾ, ਆ ਚੱਲੀਏ ਫਿਰ। ਆਜੋ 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 ਆਜੋ। ਚੱਲ ਰਹਿਣ ਦੇ ਬੂਟੂ, ਆਪਾਂ ਉਂਝ ਹੀ ਕੁੱਕ ਲੈਣੇ। ਖਰਾ ਹੋ ਜੋ ਇੱਕ ਚੁੱਕਾਂ ਆ ਗੰਦਿਆ ਬੰਦਿਆ। ਆ ਮਾਨਤਾ ਸ਼ੇਕਲ ਖਰਾਬ ਆ ਸ਼ੇਕਲੂ ਆ ਪੀ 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 ਪੀ। ਆ ਫੁੱਲ ਕਿੱਥੇ ਲੱਗੇ ਆਪਣੇ? ਫੁੱਲ ਕਿੱਥੇ ਲੱਗੇ ਨੇ? ਹਾਏ ਫੁੱਲ, ਹਾਏ ਹੈ ਕਿੱਡੀ ਸੋਹਣੀ ਸੋਹਣੀ ਫੁੱਲ। ਹਾਂ ਵੇ ਸੋਹਣਿਆ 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 ਫੁੱਲ। ਹੋ ਵੇ ਲਓ, ਦੀਦੀ ਤੇ ਵੀਰਾ ਰੋਟੀ ਖਾਈ ਜਾਂਦੇ ਈ। ਦੀਦੀ, ਸਾਨੂੰ ਵੀ ਰੋਟੀ ਦੇ ਦਿਓ ਦੀਦੀ। ਵੀਰੇ, ਰੋਟੀ ਦੇ ਦਿਓ ਸਾਨੂੰ।
ਆ ਗਿਆ ਸੀ।
ਸਾਨੂੰ ਇੱਕ ਬੁੱਕੂ ਠੰਡਾ ਦੇ ਦਿਓ, ਠੰਡੀ ਰੋਟੀ ਦਾ ਇੱਕ ਬੁੱਕੂ ਦੇ ਦਿਓ।
ਅੱਲੋ।
ਫਾਲੋ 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 ਫਾਲੋ।
ਹੌਲੀ ਹੌਲੀ ਖਾਣੀ।
ਫਾਲੋ ਫਾਲੋ।
ਇਹਦੇ ਤੇ ਬਣਦੀਆਂ ਵੀ ਬਹੁਤ ਸੋਹਣੀਆਂ ਰੋਟੀਆਂ, ਪੂਰਾ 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 ਸੇਕ ਲੱਗ ਜਾਂਦਾ ਹੀਟਰ ਤੇ, ਸਗੋਂ ਸੜਦੀਆਂ ਵਾ।
ਹਾਂ। ਹਾਂ, ਨਹੀਂ ਤੇ ਸੇਕ ਵਧੀਆ ਸੋਹਣਾ ਮੱਠਾ ਮੱਠਾ ਲੱਗਦਾ।
ਸਾਰੇ ਤਵੇ ਤੇ ਆ ਜਾਂਦਾ।
ਉਹ ਬਾਂ ਤੂੰ ਸਾਡਾ ਲੁੱਤੀ ਖਾਈ ਜਾਂਦਾ ਸੀ। ਹਾਂ ਵੇ।
ਅਮਨ ਤੇ ਹੈਲੋ ਕਰ ਦੋ।
ਟਾਟਾ ਕਰਦੇ, ਬਾਏ ਕਰਦੇ, ਕਰੀ ਕਰਦੇ ਕਰੀ ਕਲੀ ਕਲੀ। ਨਹੀਂ ਕਰਨਾ ਅਜੇ।
ਟਾਟਾ ਕਰ ਦੇ ਟਾਟਾ।
ਇਹ ਰੋਟੀਆਂ 'ਚ ਧਿਆਨ ਆਂਦੀ ਨਹੀਂ ਕਰਨਾ, ਸਿਰ ਮਾਰਦੀ ਨਹੀਂ। ਤੇ ਰੋਟੀ ਖਾ ਲਓ ਫਿਰ, ਅਜੇ ਜੱਟ ਵਿਹਲਾ ਨਹੀਂ ਗਾ, ਹਨਾ? ਅਜੇ ਨਹੀਂ ਹਮੇ ਵਿਹਲਾ, ਅਜੇ ਨਹੀਂ ਹਮੇ ਵਿਹਲਾ।
ਜੱਟ ਅਭੀ ਵੇਲਣਾ।
ਖਿਚੜੀ ਬਣੀ ਫਿਰਦੀ ਰੋਟੀ ਦੀ। ਹੈਂ?
ਹੂੰ।
ਖਿਚੜੀ ਬਣੀ ਫਿਰਦੀ ਰੋਟੀ। ਹਾਂ।
ਖਿਚੜੀ, ਖਿਚੜੀ ਬਣੀ ਖਿਚੜੀ।
ਆਓ।
ਵੇਖੀ ਪਾਪਾ ਕਹਿੰਦਾ ਬਾਹਰ। ਹੇ ਮਾਨ ਤੂੰ, ਮਾਨ ਓਏ, ਓਏ ਮਾਨ ਤਾਂ ਪਾਪਾ ਕਹਿੰਦਾ ਆ ਹਵੇਲੀ ਆ ਜੀ ਸਾਡੀ, ਡੰਗਰਾਂ ਵਾਲੀ ਹਵੇਲੀ, ਪਸ਼ੂਆਂ ਵਾਲੀ। ਆਹ ਵੇ ਮੀਮੀ ਵੇਂਦੀ ਤੇਰੇ ਲਈ। ਉਹ ਮੀਮੀ ਆਂਦੀ ਮੈਨੂੰ ਵੀ ਰੋਟੀ ਦੇ ਦੇ। ਉਹ ਮਾਨ ਤੇ ਰੋਟੀ ਦੇ ਦੇ ਲੋਟੀ। ਓਏ ਚਾਹ ਤੀ ਚਾਹ ਮਿੰਮੀ। ਹਾਂ, ਪਾਣੀ ਵਾਲੀ ਖੇਲ ਤੇ ਡੰਗਰ ਪਾਣੀ ਪੀਂਦੇ ਨੇ।
ਨਿੰਬੂ ਵੇਖੋ ਕੈਸੇ ਆ, ਬਹੁਤ ਕਿੰਨੂ ਲੱਗ ਰੱਖਿਆ ਅਮਰੂਦਾਂ ਦੇ ਬੂਟੇ, ਖਜੂਰਾਂ ਦੇ ਬਾਗ।
ਸਾਡੀਆਂ ਮੱਝਾਂ। ਹਾਂ, ਸਾਡਾ ਪਾਪਾ ਖੜਾ ਪੱਠੇ ਪਾਈ ਜਾਂਦਾ ਮੱਝਾਂ ਨੂੰ। ਆਏ ਜਿਹੇ ਬੂਟੇ ਲਾਏ ਹੋਏ ਨੇ ਨਿੰਬੂਆਂ ਦੇ, ਅਮਰੂਦਾਂ ਦੇ, ਕਿੰਨੂਆਂ ਦੇ। ਨਿੰਬੂ ਬੜੇ ਲੱਗੇ ਰੇ ਡੈਡੀ।
ਬਹੁਤ ਨਿੰਬੂ ਆ ਲਾ ਗਏ ਪਰਸੋਂ, ਤੋੜੇ ਪਰਸੋਂ ਜੋ ਚੁੱਕੇ ਦੋ ਵਾਰਾਂ ਦੇ।
ਇਹ ਡਿੱਗਦੇ ਕਾਹਤੋਂ ਨੇ ਇੰਨੇ ਥੱਲੇ ਇਹ? ਨਹੀਂ, ਆਪੇ ਕਾਹਤੋਂ ਡਿੱਗ ਪੈਂਦੇ ਨੇ?
ਉਹ ਇਹ ਜ਼ਿਆਦਾ ਪੱਕ ਕੇ ਫਿਰ ਡਿੱਗਣੇ ਆ।
ਅੱਛਾ, ਇਹ ਗਰਮੀਆਂ 'ਚ ਵੀ ਲੱਗਣਗੇ ਇਹਨਾਂ ਨੂੰ?
ਇਹ ਕੱਟੇ ਨੇ ਮੂੰਹ ਮਾਰਿਆ ਉਤਰ ਕੇ ਸੁੱਟ ਲੱਗਦੇ।
ਹੈਂ, ਲੱਗੇ ਯਾਰ ਕੀ ਗਰਮੀਆਂ 'ਚ?
ਹਾਂ,
ਆਹੋ, ਗਰਮੀਆਂ 'ਚ ਜ਼ਿਆਦਾ ਲੋੜ ਹੁੰਦੀ, ਠੰਡ 'ਚ ਤਾਂ ਇੰਨੀ ਲੋੜ ਨਹੀਂ ਹੁੰਦੀ ਵੈਸੇ।
ਇਹ ਬੂਟੇ ਨੂੰ 10 ਕਿਲੋ ਇੱਕ ਦਿਨ ਤੋੜੀ ਤੇ 10 ਕਿਲੋ ਇੱਕ ਦਿਨ ਤੋੜੀ।
ਹਾਂ, ਫਿਰ ਕੀ ਕੀਤਾ ਉਹਨਾਂ ਦਾ?
ਉਹ ਚਾਰ ਰੁਪਏ ਡੱਬੇ ਪਰ ਰੱਖੇ ਇਹ ਦਿਨ ਜਾਣਗੇ।
ਹਾਂ। ਹੂੰ। ਇਹਦਾ ਮਿੱਠਾ ਅਚਾਰ ਵੀ ਭਰ ਕੇ ਪਾਈ ਜਾਂਦਾ ਨਾ, ਬੜੇ ਵਧੀਆ ਲੱਗਦੇ।
ਵੱਡੀ ਬਾਲਟੀ ਦੀ ਛੋਟੀ ਕੱਢ ਕੇ ਪੀਪਾ ਇੱਕ ਪਰਸੋਂ ਤੋੜੀ ਸੀ ਉੱਥੇ, ਛੋਟੀ ਤੋੜੀ।
ਹੂੰ ਹੂੰ ਹੂੰ।
ਹਾਂ।
ਆਹੋ, ਗਰਮੀਆਂ 'ਚ ਵੀ ਇੰਨੇ ਲੈਣ ਫਿਰ ਤਾਂ ਵਧੀਆ।
ਹਾਂ,
ਚਾਹ ਤੇ ਮਿੰਮੀ ਹੋਈ। ਹਾਂ, ਰੋਟੀ ਡਿੱਗ ਗਈ। ਚੱਲ ਕੋਈ ਨਹੀਂ, ਹੋਰ ਲੈ ਲਾਂਗੇ ਹੁਣ, ਹੋਰ ਲੈ ਲਾਂਗੇ, ਹੋਰ ਲੈ ਲਾਂਗੇ ਆਪਾਂ।
ਗੋਭੀ ਦੇ ਫੁੱਲ ਵੇਖੋ ਸਾਡੇ ਕਿਆ ਕਿਤੇ ਕਿਤੇ ਬਹੁਤ ਵੱਡੇ।
ਅੱਜ ਬਣੇ ਨਹੀਂ ਨਾ ਫੁੱਲ ਵਿੱਚ।
ਹਾਂ, ਬਸ ਹੁਣ ਲੱਗਣੇ ਆ 5-5 ਕਿਲੋ ਦਾ ਫੁੱਲ।
ਸਾਡੇ ਤਾਂ ਬਹੁਤ ਵੱਡੇ ਵੱਡੇ ਹੋ ਗਏ, ਸਾਡੇ ਪਹਿਲਾਂ ਦੀ ਲੱਗੀ ਹੋਣੀ ਫਿਰ।
ਉਹ ਪਤਾ ਨਹੀਂ
ਪਹਿਲਾਂ ਦੀ ਲੱਗੀ ਹੋਣੀ ਤੇ ਫੁੱਲ ਪੂਰੇ ਵੱਡੇ ਵੱਡੇ ਬਣ ਗਏ। ਦੋ ਤਿੰਨ ਵਾਰੀ ਬਣਾ ਲਈ ਸਬਜ਼ੀ ਉਹਨਾਂ ਦੀ ਤੋੜ ਕੇ।
ਬਾਹਰ ਲਾਏ ਸੱਤ ਨਹੀਂ ਉੱਥੇ ਬੂਟੇ।
ਹੂੰ, ਉਹ ਇਕੱਠੇ ਹੀ ਲਾਏ ਹੋਣੇ ਨਾ, ਇਕੱਠੇ ਇੱਕੇ ਵਾਰੀ ਨਿਕਸਰ ਪੈਣੇ ਬਾਅਦ ਚੋਂ।
ਹੁਣ ਫੇਰ ਆ ਕੇ ਲਾਉਣੇ ਆ।
ਹਾਂ,
ਮੈਂ ਲਿਆਉਣੀ ਖੇਤ ਅੱਜ ਹੀ ਲਿਆਉਣੀ ਫੇਰ ਲਾਉਣੀ। ਆ ਵੇਖੋ, ਨਿੱਕਾ ਜਿਹਾ ਬੂਟਾ ਹੈ, ਇਹਨੂੰ ਕਿੰਨਾ ਨਿੰਬੂ ਲੱਗ ਰੱਖਿਆ ਦੇਖੋ।
ਹਨਾ, ਇਹਨੂੰ ਨਿੱਕੇ ਜਿਹੇ ਨੂੰ ਕਿੰਨੇ ਲੱਗੇ ਨੇ, ਡਿੱਗਦੇ ਹੀ ਬੜੇ ਪਏ ਥੱਲੇ।
ਬਹੁਤ ਜ਼ਿਆਦਾ ਪੱਕ ਕੇ ਹੁਣ।
ਹਾਂ, ਬਜ਼ਾਰੀ ਜਿਹੜੇ ਹੁੰਦੇ ਨਾ ਕਾਗਜ਼ੀ ਨਿੰਬੂ ਜਿਹੇ, ਉਹੀ ਨੇ।
ਬੜਾ ਸਵਾਦ ਹੈ ਇਹ ਨਿੰਬੂ, ਅਚਾਰ ਬੜਾ ਸਵਾਦ ਹੈ।
ਹਾਂ, ਤੁਹਾਡੇ ਉਹ ਕਿੰਨੂਆਂ ਦੇ ਪੱਤੇ ਕਾਹਤੋਂ ਝੜ ਗਏ ਸਾਰੇ?
ਇਹ ਹੁਣ ਠੰਡ ਨਾ
ਨਹੀਂ, ਸਾਡੇ ਤੇ ਨਹੀਂ ਝੜੇ, ਉਹਨਾਂ ਨੂੰ ਬਹੁਤ ਲੱਗੇ ਪੱਤੇ ਉਹਨਾਂ ਨੂੰ।
ਤੇ ਨਹੀਂ ਚਲੇ।
ਹਾਂ, ਉਹ ਉਹਨਾਂ ਦੀ ਕੁਆਲਿਟੀ ਨਾ ਥੋੜ੍ਹੀ ਹੋਰ ਆ, ਉਹ ਉਹਨਾਂ ਨੂੰ ਮੋਟੇ ਲੱਗਦੇ ਥੋੜ੍ਹੇ ਜਿਹੇ ਉਹ। ਇਹ ਹੋਰ ਕਿਸਮ ਆ ਇਹ।
ਹੋ ਸਕਦਾ।
ਉਹਨਾਂ ਦੇ ਪੱਤੇ ਵੀ ਲੱਗੇ, ਇੱਕ ਨਹੀਂ ਪੱਤਾ ਝੜਿਆ, ਵਾਧੂ ਪੱਤੇ ਲੱਗੇ ਉਹਨਾਂ।
ਇਹਨਾਂ ਦੇ ਕਰੀ ਜਾਂਦੇ ਨਾਲ ਹੀ ਬਸ।
ਉਹ ਨਾ ਉਹਨਾਂ ਨੂੰ ਨਹੀਂ ਝੜੇ, ਪੱਤੇ ਵੀ ਨਹੀਂ ਝੜੇ ਤੇ ਸੰਤਰੇ ਵੀ ਥੋੜ੍ਹੇ ਜਿਹੇ ਨਾ ਮਿੱਠੇ ਨੇ, ਵੈਸੇ ਵੀ ਮੋਟੇ ਨਹੀਂ ਲੱਗਦੇ ਇਹਨਾਂ ਨੂੰ, ਇਹਨਾਂ ਨਾਲੋਂ ਮੋਟੇ ਲੱਗਦੇ ਥੋੜ੍ਹੇ ਜਿਹਾ।
ਨਹੀਂ, ਮਿੱਠੇ ਦੇ ਬੜੇ ਫਰਕ ਹੋਗਾ, ਮਿੱਠੇ ਦੇ ਬੜੇ।
ਹੂੰ। ਉਹ ਮਨ ਤਾਂ ਡੌਗੀ ਆ ਗਈ, ਡੌਗੀ।
ਓਏ ਮਾਂ ਤੂੰ ਡੋਗੀ ਆ ਗਈ। ਹਾਂ ਬਈ ਡੋਗੀ, ਡੋਗੀ ਨੂੰ ਟਾਟਾ ਕਰੀ ਜਾਣਾ।